ਬੇਸ਼ੱਕ ਪੰਜਾਬ ਸਰਕਾਰ ਵੱਲੋਂ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੇ ਲਈ ਅੱਜ ਚਾਰੇ ਪਾਸੋਂ ਸਕੰਜਾ ਕੱਸਿਆ ਜਾ ਰਿਹਾ ਹੈ ਅਤੇ ਭ੍ਰਿਸ਼ਟਾਚਾਰ ਕਰਨ ਵਾਲੇ ਕਈ ਵਿਅਕਤੀਆਂ ਨੂੰ ਹੁਣ ਤੱਕ ਗ੍ਰਿਫਤਾਰ ਵੀ ਕੀਤਾ ਜਾ ਚੁੱਕਾ ਹੈ, ਪਰ ਹਾਲੇ ਵੀ ਕੁਝ ਥਾਵਾਂ ਅਜਿਹੀਆਂ ਨੇ ਜਿੱਥੇ ਲੋਕਾਂ ਨੂੰ ਆਪਣੇ ਕੰਮ ਕਰਾਉਣ ਦੇ ਲਈ ਉੱਚ ਅਧਿਕਾਰੀਆਂ ਦੀਆਂ ਜੇਬਾਂ ਗਰਮ ਕਰਨੀਆਂ ਪੈਂਦੀਆਂ ਨੇ। ਮਾਮਲਾ ਹਲਕਾ Patti ਦੇ ਅਧੀਨ ਪੈਂਦੇ ਪਿੰਡ ਸਭਰਾ ਦਾ ਏ, ਜਿੱਥੇ ਭਾਰਤੀ ਸਟੇਟ ਬੈਂਕ ਦੇ ਅਧਿਕਾਰੀਆਂ ਦੇ ਉੱਤੇ ਪਿੰਡ ਵਾਲਿਆਂ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਬੈਂਕ ਵੱਲੋਂ ਉਹਨਾਂ ਨੂੰ ਉਹਨਾਂ ਦੀਆਂ ਪੈਨਸ਼ਨਾਂ ਦੇ ਪੈਸੇ ਲੈਣ ਦੇ ਲਈ ਵੀ ਕਈ ਕਈ ਦਿਨ ਖੱਜਲ ਖੁਆਰ ਕੀਤਾ ਜਾਂਦਾ ਹੈ ਅਤੇ ਜੇਕਰ ਕਿਸੇ ਵਿਅਕਤੀ ਨੂੰ ਲੋਨ ਕਰਾਉਣ ਦੀ ਜ਼ਰੂਰਤ ਪੈ ਜਾਵੇ ਤਾਂ ਲੋਨ ਕਰਨ ਦੇ ਲਈ ਬੈਂਕ ਅਧਿਕਾਰੀਆਂ ਨੂੰ ਪੈਸੇ ਦੇਣੇ ਪੈਂਦੇ ਨੇ, ਨਹੀਂ ਤਾਂ ਉਹਨਾਂ ਦੀਆਂ ਫਾਈਲਾਂ ਕਈ ਕਈ ਦਿਨ ਟੇਬਲਾਂ 'ਤੇ ਹੀ ਪਈਆਂ ਰਹਿੰਦੀਆਂ ਨੇ ਅਤੇ ਉਹਨਾਂ ਦੇ ਲੋਨ ਕਈ ਕਈ ਮਹੀਨੇ ਲਟਕਾ ਦਿੱਤੇ ਜਾਂਦੇ ਨੇ, ਜਿਸ ਦੇ ਚਲਦਿਆਂ ਪਿੰਡ ਸਬਰਾਂ ਦੇ ਲੋਕਾਂ ਦੇ ਨਾਲ ਮਿਲ ਕੇ Bharti Kisan Union Ugrahan ਦੇ ਵੱਲੋਂ ਲੋਕਾਂ ਦੀ ਆਵਾਜ਼ ਉਠਾਈ ਗਈ ਹੈ ਅਤੇ ਭਾਰਤੀ ਸਟੇਟ ਬੈਂਕ ਸਬਰਾਂ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਇਹ ਜੋ ਮੱਝਾਂ ਦੀਆਂ ਲਿਮਟਾਂ ਬਣਦੀਆਂ ਨਾ, ਉਹ ਬੜਾ ਚਿਰ ਹੋ ਗਿਆ ਇੱਥੇ ਮਤਲਬ ਫਾਈਲਾਂ ਪਈਆਂ ਵਾ। ਇੱਥੇ ਦੋ ਤਿੰਨ ਬੰਦੇ ਆ ਜਿਨ੍ਹਾਂ ਦੇ ਨਾਲ ਇਹਨਾਂ ਦੇ ਹੱਥ ਰਲੇ ਆ, ਉਹ ਆ ਕੇ ਬਹਿ ਜਾਂਦੇ ਆ ਤੇ ਉਹਨਾਂ ਦੀਆਂ ਸਾਰੀਆਂ ਬਣਾਈ ਜਾਂਦੇ ਆ। ਗਰੀਬ ਬੰਦੇ ਜਿਹੜੇ ਬੜੇ ਬੜੇ ਦਿਨਾਂ ਤੋਂ ਰੁਲਦੇ ਫਿਰਦੇ ਆ। ਇੱਕ ਬੰਦਾ ਇੱਥੇ ਮੈਨੂੰ ਲੈ ਗਿਆ ਆ, ਕਹਿੰਦਾ ਪ੍ਰਧਾਨ ਜੀ ਮੇਰਾ ਉੱਥੇ ਫਾਈਲ ਪਈ ਆ, ਉਹ ਕਢਾਓ। ਮੈਂ ਆ ਵੀ ਮੈਨੂੰ ਕਹਿੰਦੇ ਵੀ ਨਹੀਂ, ਇਹ ਹਸਪਤਾਲ ਉਹਨਾਂ ਡੰਗਰਾਂ ਦੇ ਕੰਨਾਂ ਦੇ ਵਿੱਚ ਟੈਗ ਪਾਉਣੇ ਪੈਣੇ ਆ, ਬੈਂਕ ਦੇ ਵਿੱਚ ਜਿਹੜੀਆਂ ਵਾ ਦੁੱਧ ਦੀਆਂ ਜਿਹੜੀਆਂ ਪੇਮੈਂਟਾਂ ਦੀ ਉਹ ਸਟੇਟਮੈਂਟ ਕਢਾ ਕੇ ਫਿਰ ਮਿਲਣਾ। ਅਸੀਂ ਘਰੋਂ ਚਲੇ ਗਏ, ਇੱਕ ਦੂਜਾ ਬੰਦਾ ਆਇਆ, ਅੱਧੇ ਘੰਟੇ ਬਾਅਦ ਉਹਦੇ ਖਾਤੇ 'ਚ ਪੈਸੇ ਆ ਗਏ ਆ। ਇੱਥੇ ਜਿਹੜੀਆਂ ਪਿਲਸਣਾਂ ਲੈਣ ਵਿਚਾਰੀਆਂ ਮਾਤਾਵਾਂ, ਬਜ਼ੁਰਗ, ਵਿਧਵਾ ਆਉਂਦੀਆਂ, ਉਹਨਾਂ ਦੀ ਕੋਈ ਸੁਣਵਾਈ ਨਹੀਂ। ਕੋਈ ਇਸ ਬੈਂਕ ਦੇ ਵਿੱਚ ਫਾਰਮ ਨਹੀਂ ਭਰਦਾ, ਕਹਿੰਦੇ ਬਾਹਰੋਂ ਜਾ ਕੇ ਫਾਰਮ ਭਰਾ ਲਓ। ਜੇ ਫਾਰਮ ਭਰਨ ਜੋਗੇ ਹੁੰਦੇ ਤੇ ਇੱਥੇ ਧੱਕੇ ਖਾਂਦੇ ਫਿਰਦੇ, ਬਾਹਰੋਂ ਜਿਹੜਾ ਉਹ ਪਾਸੋਂ ਆਉਂਦੇ ਜਾ ਕੇ ਪਿਲਸਣਾਂ ਕਢਾ ਲਓ 20-20 ਰੁਪਈਏ ਦੇ ਕੇ। ਹੋਰ ਇੱਥੇ ਸਾਰਾ ਸਟਾਫ ਜਿਹੜਾ ਉਹ ਬਿਲਕੁਲ ਨਲਾਇਕ ਆ, ਕੁਝ ਕੇ ਨਲਾਇਕ ਆ। ਕੋਈ ਵੀ ਇੱਥੇ ਗਰੀਬ ਕਿਸੇ ਬਜ਼ੁਰਗ ਦੀ ਕੋਈ ਇੱਜ਼ਤ ਨਹੀਂ, ਕੋਈ ਸੁਣਦਾ ਨਹੀਂ ਗਾ। ਇਹ ਕਰਕੇ Bharti Kisan Union ਏਕਤਾ ਇਕਾਈ ਸਭਰਾ ਨੇ ਅੱਜ ਇਹ ਧਰਨਾ ਲਾਇਆ। ਜਿੰਨਾ ਚਿਰ ਮੈਨੇਜਰ ਸਾਹਿਬ ਇੱਥੇ ਬੰਦਿਆਂ ਦੇ ਵਿੱਚ ਆ ਕੇ ਇਹ ਗੱਲ ਨਹੀਂ ਕਹਿਣਗੇ ਕਿ ਤੁਸੀਂ ਮੈਨੂੰ ਲਿਸਟ ਦਿਓ ਜਿਹੜੇ ਤੁਸੀਂ ਜਿਨ੍ਹਾਂ ਦੇ ਨਹੀਂ ਬਣਿਆ ਮੈਂ ਲੋਨ ਬਣਾਵਾਂਗਾ, ਓਨਾ ਚਿਰ ਸਾਡਾ ਨਿਰੰਤਰ ਧਰਨਾ ਜਿਹੜਾ ਉਹ ਜਾਰੀ ਰਹੂਗਾ।
ਕੀ ਮੰਗ ਕਰਦੇ ਜੀ ਹੁਣ?
ਮੰਗ ਇਹੋ ਕਰਦੇ ਹਾਂ ਕਿ ਸਾਡੇ ਨਾਲ ਗੱਲਬਾਤ ਹੋਵੇ ਤੇ ਅਸੀਂ ਜੋ ਵੀ ਸਾਡੀਆਂ ਜਿਹੜੀਆਂ ਮੰਗਾਂ ਵਾ, ਜੋ ਵਿਚਾਰੇ ਧੁੱਪੇ ਬੈਠੇ ਤੁਹਾਡੇ ਸਾਹਮਣੇ ਹੀ ਆ, ਜਿੰਨਾ ਜੋ ਇਹਨਾਂ ਦੀਆਂ ਮੰਗਾਂ ਉਹ ਪੂਰੀਆਂ ਕਰੇ ਤੇ ਅਸੀਂ ਉੱਥੋਂ ਫਿਰ ਉੱਥੇ ਧਰਨਾ ਚੁੱਕਾਂਗੇ। ਓਨਾ ਚਿਰ ਭਾਵੇਂ ਸਾਨੂੰ 2 ਦਿਨ 4 ਦਿਨ ਜਿੰਨਾ ਮਰਜ਼ੀ ਧਰਨਾ ਰੱਖਣਾ ਪਏ, ਅਸੀਂ ਓਨਾ ਚਿਰ ਗੱਲਬਾਤ ਨਹੀਂ ਕਰਾਂਗੇ ਜਿੰਨਾ ਚਿਰ ਮੈਨੇਜਰ ਸਾਹਿਬ ਆਪ ਸਾਡੇ ਵਿੱਚ ਆ ਕੇ ਗੱਲ ਨਹੀਂ ਕਰਨਗੇ। ਸਾਡੇ ਸਾਰੇ ਬੰਦਿਆਂ ਦੇ ਇਹ ਆ ਦਿੰਦੇ ਆ, ਤੁਹਾਡੀ ਸਿੰਬਲ ਖਰਾਬ ਆ, ਫਲਾਨ ਆ, ਢੀਂਗ ਆ। ਜੇ ਕੋਈ ਕਿਸੇ ਦੀ ਗਵਾਹੀ ਪਾ ਦਿੰਦਾ ਤੇ ਕਿਸੇ ਦਾ ਇੱਥੇ ਲੋਨ ਨਹੀਂ ਬਣ ਰਿਹਾ, ਕੋਈ ਬੁਰੀ ਹਾਲਤ ਆ, ਤੇ ਕਾਹਦੀ ਇਹ ਸਾਡੀ ਬੈਂਕ ਆ, ਇਹ ਸਾਡੇ ਨੌਕਰ ਆ, ਇਹ ਸਾਨੂੰ ਜਿਹੜਾ ਉਹ ਬਹੁਤ ਖਰਾਬ ਕਰਦੇ ਆ। ਇਸ ਕਰਕੇ ਜਿਹੜਾ ਅੱਜ ਅਸੀਂ ਧਰਨਾ ਲਾਇਆ।
ਸਰਮੈਲ ਸਿੰਘ।
ਤੇ ਕਿਹੜੇ ਵਿਸ਼ੇ ਤੇ ਇੱਥੇ ਧਰਨਾ ਲਗਾਇਆ ਗਿਆ?
ਇਸੇ ਬਕਸੇ ਤੇ ਲਾਇਆ ਗਿਆ ਵੀ ਸਾਨੂੰ ਬੜਾ ਖਰਾਬ ਕਰਦੇ, 2-2 ਮਹੀਨੇ ਹੋ ਗਏ ਸਾਡੀਆਂ ਫਾਈਲਾਂ ਰੱਖ ਕੇ ਬੈਠੇ ਆ ਤੇ ਬਣਾਉਂਦੇ ਆ। ਤੇ ਆ ਕੇ ਬੰਦੇ ਨੇ ਮੈਨੂੰ ਇਹ ਗੱਲ ਕਹੀ ਆ ਵੀ ਜੇ ਤੂੰ 10-10 ਹਜ਼ਾਰ ਰੁਪਈਆ ਦੇਵੇਂਗਾ ਤਾਂ ਤੇਰਾ ਬਣਾ ਦਿੰਨੇ ਆ, ਨਹੀਂ ਤੇ ਨਹੀਂ ਬਣਾਉਣਾ।
ਤੁਹਾਨੂੰ ਕਿੰਨਾ ਕੁ ਖੱਜਲ ਖਰਾਬ ਕੀਤਾ ਜਾ ਰਿਹਾ?
ਸਾਨੂੰ 2 ਮਹੀਨੇ ਹੋ ਗਏ ਖੱਜਲ ਖਰਾਬ ਹੁੰਦੇ।
ਕੀ ਕਹਿੰਦੇ ਤੁਹਾਨੂੰ?
ਸਾਨੂੰ ਇਹੋ ਆ ਬੁੱਧਵਾਰ ਵੀਰਵਾਰ ਤੇਰੀਆਂ ਫੋਟੋਆਂ ਲਾ ਦਿੰਦੇ ਆ ਕਰਦੇ ਆ, ਮੁੜ ਕੇ ਕਰਦੇ ਹੀ ਕੱਖ ਨਹੀਂ। ਸਾਨੂੰ ਬੜਾ ਖਰਾਬ ਕੀਤਾ ਨੇ।
ਤੇ ਪੈਸਿਆਂ ਦੀ ਤੁਹਾਡੇ ਕੋਲ ਪੈਸਿਆਂ ਦੀ ਮੰਗ ਕਰਦੇ ਕੋਈ?
ਨਹੀਂ, ਇਹ ਨਹੀਂ ਮੰਗ ਕੀਤੀ, ਬੰਦਾ ਜਿਹੜਾ ਵਿੱਚ ਦਲਾਲ ਉਹ ਮੰਗ ਕਰਦਾ, ਇਹ ਆਮ ਸਰੇਆਮ ਨਹੀਂ ਕਰਦਾ।
ਕੀ ਕਿੰਨੇ ਪੈਸੇ ਮੰਗਦੇ ਤੁਹਾਡੇ ਕੋਲ?
10-10 ਹਜ਼ਾਰ ਰੁਪਈਆ ਭੇਜਦਾ।
ਤੁਸੀਂ 10,000 ਰੁਪਈਆ ਦਿਓ, ਫਿਰ ਤੁਹਾਡਾ ਲੋਨ ਪਾਸ ਹੋਣਾ ਵਾ।
ਨਾ, ਅਸੀਂ ਨਹੀਂ ਦੇਣਾ, ਕਰਨ ਚਾਹੇ ਨਾ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਇਹ ਕਰਦੇ ਹਾਂ ਵੀ ਸਾਡਾ ਜਿਹੜਾ ਹੱਕ ਉਹ ਮਿਲਣਾ ਚਾਹੀਦਾ, ਸਾਨੂੰ ਕੋਈ ਲੋੜ ਨਹੀਂ ਪੈਸੇ ਦੀ।
ਜੀਤ ਸਿੰਘ ਸਭਰਾ ਜੀ।
ਕਿਹੜੇ ਵਿਸ਼ੇ ਤੇ ਅੱਜ ਇੱਥੇ ਧਰਨਾ ਲਗਾਇਆ ਗਿਆ ਬੈਂਕ 'ਚ?
ਇਹ ਵੀਰ ਜੀ Bharti ਸਟੇਟ ਬੈਂਕ ਇੰਡੀਆ ਸਭਰਾ, ਤੁਸੀਂ ਵੇਖ ਰਹੇ ਜਿਹਦੇ ਕਿ ਧਰਨਾ ਲੱਗਾ। ਇਹ ਸਿਰਫ ਸਭਰਾ ਦੇ ਵਿੱਚ 2 ਤੋਂ 3 ਬੰਦਿਆਂ ਦੇ ਅੰਡਰ ਹੀ ਆ, ਪ੍ਰਾਈਵੇਟ ਬੰਦੇ, ਹੁਣ ਨਾਂ ਕੀ ਲਈਏ, ਉਹਨਾਂ ਦੇ ਕੰਮ ਕਰਦੀ ਆ। ਆਮ ਬੰਦੇ ਨੂੰ ਇਹ ਬਹੁਤ ਖਰਾਬ ਕਰ ਰਿਹਾ। ਇੱਥੋਂ ਦਾ ਜਿਹੜਾ ਮੈਨੇਜਰ ਆ, ਇੰਨਾ ਜ਼ਿਆਦਾ ਮਿਸਬਿਹੇਵ ਕਰਦਾ ਲੋਕਾਂ ਨਾਲ ਵੀ ਕੀ ਦੱਸੀਏ। ਜਿਹੜਾ ਸਟਾਫ ਆ ਉਹ ਉਦੋਂ ਵੱਧ ਨਿਕੰਮਾ ਵਾ। ਬੜੀ ਵਾਰ ਅੱਗੇ ਇੱਕ ਦੋ ਵਾਰੀ ਇਹਨਾਂ ਨੂੰ ਅਸੀਂ ਦੋ ਕਿਸਾਨ ਜਥੇਬੰਦੀ ਵੱਲੋਂ ਚੇਤਾਵਨੀ ਦਿੱਤੀ ਆ ਵੀ ਸਹੀ ਰਹੋ, ਸਹੀ ਕੰਮ ਕਰੋ। ਹੁਣ ਇੱਕ ਲੋਨ ਦੀ ਸਕੀਮ ਆਈ ਸੀ 1.5 ਲੱਖ ਰੁਪਈਆ ਕੋਈ ਮੱਝਾਂ ਬਾਰੇ, ਗਰੀਬ ਲੋਕਾਂ ਬਾਰੇ, ਜਿਨ੍ਹਾਂ ਦੀਆਂ ਮੱਝਾਂ ਦੇ ਬਾਰੇ ਵੀ ਚਲੋ ਕੋਈ ਆਪਦਾ ਉਹ ਗੁਜ਼ਾਰਾ ਚਲਾ ਸਕਦੇ ਆ। ਉਹ ਸਿਰਫ ਅਮੀਰ ਬੰਦਿਆਂ ਨੇ ਸੁਣਿਆ ਵੀ ਕਰੋੜ ਕਰੋੜ ਰੁਪਈਆ 100-100 ਕੇਸ ਬਣਾ ਲਿਆ। ਜਿਹੜਾ ਲੋੜਵੰਦ ਬੰਦਾ ਵਾ, ਜਿਹਦਾ ਬਣਨਾ ਚਾਹੀਦਾ ਸੀ, ਉਹਦਾ ਬਣਿਆ ਹੀ ਨਹੀਂ। ਮੈਨੇਜਰ ਉਹਦੀ ਫਾਇਰ ਆ ਕੇ ਮੋੜ ਦਿੰਦਾ, ਕੋਈ ਨਾ ਕੋਈ ਐਲੀਗੇਟ ਲਾ ਦਿੰਦਾ ਉੱਤੇ। ਇਹ ਚੀਜ਼ਾਂ ਇਸ ਕਰਕੇ ਅੱਕ ਕੇ ਇੱਕ Bharti Kisan Union ਏਕਤਾ Ugrahan ਨੇ ਅੱਜ ਧਰਨਾ ਲਾਇਆ। ਅਸੀਂ ਇਹਦਾ ਇਨਸਾਫ ਲੈ ਕੇ ਉੱਠਾਂਗੇ, ਇਨਕੁਆਇਰੀ ਕਰਾਵਾਂਗੇ ਕਿ ਜਿਹਨਾਂ ਨੇ ਕੇਸ ਬਣਾਏ ਆ, ਕਿਹੜੇ ਬਣਾਏ ਆ। ਕਿ ਕਈਆਂ ਦੇ ਕੋਲ ਡੰਗਰ ਮੱਝ ਕੋਈ ਹੈ ਹੀ ਨਹੀਂ, ਇੱਕ ਕੋਈ ਕੱਟੀ ਵੱਛੀ ਨਹੀਂ ਹੈਗੀ ਜਿਹਨਾਂ ਨੇ ਕੇਸ ਬਣਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Vaibhav Gill,
कहाँ पर ये बैंक में काम करते हो?
State Bank of India, Subra,
क्या पोस्ट है आपकी?
branch manager, deputy manager.
Sir, ये जो बाहर धरना लगाया है किसानों ने, क्या मसला है सर, आप जो जानकारी?
किसानों के लोन के सिलसिले में जितनी मुझे इन्फॉर्मेशन आई है कि लोन के सिलसिले में धरना लगाया गया है, वो किसान यूनियन के जो हेड हैं, इनके जो अध्यक्ष हैं, उनसे मैं बात करूंगा और जो इनका मसला होगा वो सॉर्ट आउट किया जाएगा। जितना जल्दी हो सके उतना जल्दी सॉर्ट किया जाएगा।
सर, किसानों का ये भी कहना है कि जो बुढ़ापा पेंशन आती है वो प्राइवेट बाहर दुकान जो खोली है वो भी पे लेता है, उनके बारे क्या कहना है?
नहीं, देखिए, वो बैंक का ही सीएसपी है, कस्टमर सर्विस पॉइंट बैंक ने ही खुलवाए हैं और वो किसानों की या कोई भी कस्टमर आता है उनकी सहूलियत के लिए यहाँ ब्रांच में आते हैं। ब्रांच में घंटों घंटों लाइनों में भी कभी कभी खड़ा होना पड़ता है, वहाँ पे उनका काम थोड़ा जल्दी हो जाता है। वो बैंक ने अपनी इनकी सहूलियत के लिए ही खुलवाया।
एक सर, किसानों को और भी कहना है कि जो बैंक में आते हैं वो बदसलूकी करते हैं आपके मुलाजिम।
नहीं, देखो, ऐसा कोई सीन नहीं है। बदसलूकी अगर कोई होती है तो मेरे पास खबर ज़रूर आती, मेरे पास आती तो मैं ऊपर रिपोर्ट करता। बदसलूकी वाली ऐसी कोई चीज़ नहीं है।